Sukhbir Badal ਅਤੇ ਉਸ ਦੇ ਸਾਥੀਆਂ ਦੀਆਂ ਦਿਲਾਂ ਦੀਆਂ ਧੜਕਣਾਂ ਵੱਧ ਗਈਆਂ ਨੇ। ਧੜਕਣਾਂ ਵਧਣ ਵੀ ਕਿਉਂ ਨਾ, ਕਿਉਂਕਿ Sukhbir Badal ਅਤੇ ਉਸ ਦੇ ਸਾਥੀ, ਖਾਸ ਕਰਕੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਰਣਜੀਤ ਸਿੰਘ ਚੀਮਾ, ਜਿੰਨੇ ਵੀ ਉਹਦੇ ਜੁੰਡੀ ਦੇ ਯਾਰ ਨੇ, ਚਾਹੇ ਉਸ ਤੋਂ ਉਮਰ ਦੇ ਵੱਡੇ ਹੋਣ, ਚਾਹੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਹਾਣੀ ਹੋਣ, ਲੇਕਿਨ ਉਹਨਾਂ ਦੀ ਗੱਲ ਇੱਕੋ ਬਾ ਗੱਲ ਜਿਹੜੀ ਹੈ ਇੱਕੋ ਹੈ, Sukhbir Badal ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਨੇ। ਲੇਕਿਨ ਇੱਧਰ ਅੱਜ ਧੜਕਣਾਂ ਵੱਧ ਗਈਆਂ ਨੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਹੋਣਾਂ ਨੇ ਵੱਡਾ ਫੈਸਲਾ ਲੈ ਲਿਆ ਹੈ। ਵੱਡੇ ਫੈਸਲੇ ਦੇ ਵਿੱਚ ਉਸ ਨੇ ਇਕੱਲਾ ਫੈਸਲਾ ਆਪਣੇ ਸਿਰ ਹੱਥ ਵਿੱਚ ਨਹੀਂ ਰੱਖਿਆ, ਸਗੋਂ ਉਸ ਨੇ ਸਾਰੇ ਤਖਤਾਂ ਦੇ ਜਥੇਦਾਰ, ਦੂਸਰੇ ਪਾਸੇ ਉਹਨਾਂ ਨੇ ਬੁੱਧੀਜੀਵੀ ਅਤੇ ਜਿਹੜੇ ਮੋਸਟ ਐਜੂਕੇਟਡ ਸਿੱਖ ਪੰਥ ਦੇ ਵਿੱਚ ਲੋਕ ਨੇ, ਖਾਸ ਕਰਕੇ ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚੋਂ ਚਾਰ ਤੋਂ ਪੰਜ ਜਿਹੜੇ ਪ੍ਰੋਫੈਸਰ ਸੱਦ ਲਏ ਨੇ, ਜਿਹੜੇ ਰਿਟਾਇਰ ਨੇ ਜਾਂ ਜਿਹੜੇ ਤਤਕਾਲੀ ਕੰਮ ਕਰ ਰਹੇ ਨੇ। ਆਖਰਕਾਰ ਰਾਜਨੀਤੀ ਦੇ ਵਿੱਚ ਵੱਡਾ ਫੈਸਲਾ ਹੋਣਾ ਹੈ। ਇੱਧਰ Sukhbir Badal ਅਤੇ ਉਸ ਦੇ ਸਾਥੀਆਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਕੀ ਅਜਿਹਾ ਹੋਵੇਗਾ। ਜੇਕਰ ਫੈਸਲਾ Sukhbir Badal ਦੇ ਹੱਕ ਵਿੱਚ ਆਉਂਦਾ ਹੈ ਤਾਂ ਫਿਰ ਚਰਨਜੀਤ ਸਿੰਘ ਬਰਾੜ, ਜਿਹੜੇ ਕਹਿੰਦੇ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਪਿੱਠੂ ਨਹੀਂ ਬਣਨਾ ਚਾਹੀਦਾ, ਇੱਕ ਠੋਕ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਹਾਜ਼ਰੀ ਦੇ ਵਿੱਚ ਵੱਡਾ ਫੈਸਲਾ ਲੈਣਾ ਚਾਹੀਦਾ ਹੈ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਇਹ ਤਾਂ ਪੰਜਾਬ ਦੇ ਸਾਰੇ ਲੋਕਾਂ ਨੂੰ, ਬੱਚੇ ਬੱਚੇ ਨੂੰ ਵੀ ਪਤਾ ਹੈ। ਬਹਿਬਲ ਕਲਾਂ ਗੋਲੀਕਾਂਡ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਇਹ ਕਿਹਨਾਂ ਦੀ ਸਰਕਾਰ ਦੇ ਵਿੱਚ ਹੋਇਆ ਹੈ? ਜਦੋਂ Sukhbir Badal ਤਨਖਾਹੀਆ, ਜਦੋਂ Sukhbir Badal ਜਿਹੜੇ ਨੇ ਉਹ ਐਜ਼ ਏ ਗ੍ਰਹਿ ਮੰਤਰਾਲਾ ਉਹਨਾਂ ਦੇ ਕੋਲ ਸੀ, ਗ੍ਰਹਿ ਮੰਤਰੀ ਸੀ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ। ਸਾਰੀਆਂ ਬੱਜਰ ਗਲਤੀਆਂ, ਸਾਰੇ ਬੱਜਰ ਗੁਨਾਹ ਜਿਹੜੇ ਨੇ Sukhbir Badal ਦੁਆਰਾ ਕਰਾਏ ਗਏ। ਇਸ ਗੱਲ ਦਾ ਖੁਲਾਸਾ ਜਿਹੜਾ ਹੈ ਵਿਰਸਾ ਸਿੰਘ ਵਲਟੋਹਾ ਨੇ ਵੀ ਕੀਤਾ ਸੀ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਦਬਾਅ ਪਾਇਆ ਜਾਂਦਾ ਹੈ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੇਰੇ ਲੱਖ ਰੋਕਣ ਦੇ ਬਾਵਜੂਦ ਵੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰੇਗਾ, ਇਸ ਦਾ ਬੜਾ ਵੱਡਾ ਖਮਿਆਜ਼ਾ ਭੁਗਣਾ ਭੁਗਤਣਾ ਪਵੇਗਾ ਸੁਖਬੀਰ ਜੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਕਿਹਾ ਆਹ ਦਿਨ ਸਾਨੂੰ ਦੇਖਣੇ ਪੈ ਪੈ ਰਹੇ ਨੇ। ਭਾਵੇਂ ਇਹਨਾਂ ਦਿਨਾਂ 'ਚ ਵਿਰਸਾ ਸਿੰਘ ਵਲਟੋਹਾ ਵੀ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ ਸੀ ਕਿ ਬਾਹਰ ਕੱਢ ਦਿਓ, ਮੁਅੱਤਲ ਚੱਲ ਰਹੇ ਨੇ। ਭਾਵੇਂ ਉਹਨਾਂ ਨੇ ਅਸਤੀਫਾ ਆਪਣੇ ਆਪ ਦਿੱਤਾ ਹੈ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਦੀ ਕਾਰਵਾਈ ਤੋਂ ਪਹਿਲਾਂ ਹੀ। ਇੱਧਰ ਸਾਰੇ ਜਥੇਦਾਰ, ਬੁੱਧੀਜੀਵੀ, ਵੱਡੇ ਤੋਂ ਲੈ ਕੇ ਛੋਟੇ ਪ੍ਰੋਫੈਸਰ, ਯਾਨੀ ਕਿ ਤੀਹ ਤੋਂ ਪੈਂਤੀ ਪਰਸਨ ਜਿਹੜੇ ਜਿਹੜੀਆਂ ਮਹਾਨ ਸ਼ਖਸੀਅਤ ਨੇ, ਪਰਸਨੈਲਿਟੀ ਨੇ, ਸਿੱਖ ਜਗਤ ਦੀਆਂ, ਉਹਨਾਂ ਨੂੰ ਕੱਲ੍ਹ ਬੁਲਾ ਲਿਆ ਹੈ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir Singh ਹੋਣਾਂ ਨੇ, ਅਤੇ ਕੱਲ੍ਹ ਇਸ ਮਾਮਲੇ ਨੂੰ ਲੈ ਕੇ ਉਹ ਵੱਡੀ ਕਾਰਵਾਈ ਹੋਵੇਗੀ, ਇਸ ਮਾਮਲੇ ਨੂੰ ਨਜਿੱਠਿਆ ਜਾਵੇਗਾ, ਇਸ ਦੀ ਪੂਰੀ ਤਰ੍ਹਾਂ ਤਹਿਕੀਕਾਤ ਕੀਤੀ ਹੋਵੇਗੀ। ਦੂਸਰੇ ਪਾਸੇ ਗੱਲਾਂ ਹੋ ਰਹੀਆਂ ਨੇ ਬਾਕੀ ਧੜੇ ਵੱਲੋਂ ਕਿ ਤਹਿਕੀਕਾਤ ਦੀ ਕੀ ਲੋੜ ਹੈ, ਕਿ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਜਿਹੜੀਆਂ Sukhbir Badal ਅਤੇ ਬਾਦਲ ਪਰਿਵਾਰ ਵੱਲੋਂ ਗਲਤੀਆਂ ਹੋਈਆਂ ਨੇ, ਕੀ ਉਹ ਮਾਫ ਕਰਨ ਦੇ ਯੋਗ ਹੈ ਜਾਂ ਨਹੀਂ। ਧੰਨਵਾਦ।